ਅੱਜ ਪੂਰੇ ਵਿਸ਼ਵ ਦੇ ਵਿੱਚ ਕ੍ਰਿਸ਼ਨ ਭਗਵਾਨ ਕ੍ਰਿਸ਼ਨ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ Ludhiana ਵਿੱਚ Iskcon Temple, ਇਸਕੋਨ ਜਨਪਤ, ਜਿਹੜਾ ਕਿ ਹੀਰੋ ਹੋਮਸ ਦੇ ਨਾਲ ਹੈ, ਜਨਪਤ ਸਟੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਨੇ।
ਬਹੁਤ ਵਧੀਆ ਜੀ, ਆਏ ਹਾਂ ਅਸੀਂ ਇਸਕੌਨ ਮੰਦਿਰ, ਹਰ ਸਾਲ ਆਏ ਹਾਂ। ਬਹੁਤ ਵਧੀਆ ਇੰਤਜ਼ਾਮ ਹੈ ਇਹਨਾਂ ਦਾ ਤੇ ਬਹੁਤ ਵਧੀਆ ਇੱਥੇ ਮਤਲਬ ਕਿ ਸਜਾਇਆ ਇਹਨਾਂ ਨੇ, ਸਜਾਵਟ ਬਹੁਤ ਵਧਾਈ ਹੈ, ਡੀਜੇ ਬਹੁਤ ਵਧੀਆ ਵਧਾਇਆ ਹੈ।
ਪਿਛਲੇ ਤਿੰਨ ਮਹੀਨੇ ਤੋਂ ਪੂਰੀਆਂ ਸਾਡੀਆਂ ਤਿਆਰੀਆਂ ਚੱਲਦੀਆਂ ਪਈਆਂ ਸੀਗੀਆਂ। ਤੁਸੀਂ ਮੰਦਰ ਦੀ ਡੈਕੋਰੇਸ਼ਨ ਦੇਖੋ, ਸਾਰੇ ਇਹਦੇ ਪਹਿਲਾਂ ਪਲਾਨ ਬਣੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਕਲਕੱਤੇ ਤੋਂ ਫੁੱਲ ਆਏ ਨੇ, ਕੁਝ ਵਿਦੇਸ਼ੀ ਫੁੱਲ ਵੀ ਮੰਗਾਏ ਗਏ ਨੇ, ਫੋਰਨ ਤੋਂ ਵੀ ਫੁੱਲ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਐਡੀ ਸੁੰਦਰ ਡੈਕੋਰੇਸ਼ਨ ਹੋਈ ਹੈ।
ਇੱਥੇ ਦਾ ਤੇ ਬਹੁਤ ਮਜ਼ਾ ਹੈ, ਲੱਗਦਾ ਜਿੱਦਾਂ ਸਾਕਸ਼ਾਤ ਕ੍ਰਿਸ਼ਨ ਬੈਠੇ ਹੈ ਔਰ ਆਪਾਂ ਸਾਡੀ ਸੇਵਾ ਵੀ ਹੁੰਦੀ ਹੈ ਇੱਥੇ ਰੋਜ਼ ਹਾਰ ਸੇਵਾ ਔਰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਆਪ ਭਗਵਾਨ ਆਪਣੀ ਕਿਰਪਾ ਬਣਾਏ ਰੱਖਣ।
कितनी लाइटनिंग है, कितना सब कुछ है, क्या गौरामणि की आवाज़ चल रही है, कितना आनंद आ रहा है, भक्तों का रश चलता ही जा रहा है।
ਏਸੀਪੀ ਲੈਵਲ ਦੇ ਆਫੀਸਰ ਰੈਂਕ ਦੇ ਆਫੀਸਰ ਇੱਥੇ ਬੈਠੇ ਨੇ, ਜਿਹੜਾ ਸਾਰਾ ਕੁਝ ਕੰਟਰੋਲ ਕਰਦੇ ਪਏ ਨੇ, ਸਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ ਹੈ।
बहुत ज़्यादा ये ठाकुर जी की कृपा है हमारे ऊपर कि हमारे बीच में इतना सुंदर मंदिर है। और मैं सबसे निवेदन करती हूँ, जो भी रह गया हो प्लीज़ आप सब एक बार यहाँ आके ज़रूर दर्शन करो।
ਬਹੁਤ ਜ਼ਿਆਦਾ ਭਗਵਾਨ ਸਜਾਵਟ ਬਹੁਤ ਅੱਛੀ ਕੀਤੀ ਹੋਈ ਹੈ ਔਰ ਬਹੁਤ ਉਹਨਾਂ ਦਾ ਰੰਗ ਰੂਪ ਬਹੁਤ ਅੱਛੀ ਤਰ੍ਹਾਂ ਖਿਲਿਆ ਹੋਇਆ ਹੈ ਔਰ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ।
ਹਰੇ ਕ੍ਰਿਸ਼ਨਾ ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ। ਤਾਂਤਾ ਲੱਗਿਆ ਹੋਇਆ ਵਾ, ਉਹ ਤੁਹਾਨੂੰ ਦੱਸਦਾ ਕਿ ਵਿਸ਼ੇਸ਼ ਤੌਰ ਤੇ ਜਿਹੜਾ ਵਾ ਗੌਰਮਣੀ ਦੇਵੀ ਜੀ ਜਿਹੜੇ ਨੇ Ludhiana ਸ਼ਹਿਰ ਤੇ ਪਹੁੰਚ ਚੁੱਕੇ ਨੇ। ਉਹਨਾਂ ਦਾ ਜਿਹੜਾ ਅ, ਕਾਰਜਕ੍ਰਮ ਇਸ ਸਮੇਂ ਜਿਹੜਾ ਵਾ ਚੱਲ ਰਿਹਾ ਵਾ ਤੇ ਆਓ ਫਿਰ ਗੱਲ ਕਰਦੇ ਹਾਂ ਸਿੱਧਾ ਸਿੱਧਾ Iskcon Temple ਦੇ ਭਗਤ ਜਨ ਨਾਲ। ਆਓ ਗੱਲ ਕਰਦੇ ਹਾਂ। ਹਰੇ ਕ੍ਰਿਸ਼ਨਾ ਜੀ।
ਹਰੇ ਕ੍ਰਿਸ਼ਨਾ। ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਜਨਮਾ ਕ੍ਰਿਸ਼ਨ ਦੇ ਜਨਮ ਦੀਆਂ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਵਧਾਈਆਂ। ਜਿੱਦਾਂ ਕਿ ਅੱਜ ਪੂਰੇ ਵਿਸ਼ਵ ਦੇ ਵਿੱਚ ਕ੍ਰਿਸ਼ਨ ਭਗਵਾਨ ਕ੍ਰਿਸ਼ਨ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ Ludhiana ਵਿੱਚ Iskcon Temple, ਇਸਕੋਨ ਜਨਪਤ, ਜਿਹੜਾ ਕਿ ਹੀਰੋ ਹੋਮਸ ਦੇ ਨਾਲ ਹੈ, ਜਨਪਤ ਸਟੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਨੇ। ਸਾਡੀ ਪੰਦਰਾਂ ਏਕੜ ਦੀ ਪਾਰਕਿੰਗ ਵੀ ਅੱਜ ਛੋਟੀ ਪੈ ਗਈ ਹੈ, ਪੰਜ ਏਕੜ ਦੇ ਵਿੱਚ ਬਣਿਆ ਹੋਇਆ ਮੰਦਿਰ ਵੀ ਛੋਟਾ ਲੱਗਦਾ ਪਿਆ ਸਾਨੂੰ। ਤੇ ਅਸੀਂ Ludhiana ਵਾਸੀਆਂ ਦਾ ਇਸਕੋਨ ਜਨਪਤ ਵੱਲੋਂ, ਮੈਨੇਜਮੈਂਟ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Ludhiana ਵਾਸੀ ਇਸ ਮੰਦਿਰ ਨੂੰ ਇੰਨਾ ਪ੍ਰੇਮ ਕਰ ਰਹੇ ਨੇ, ਇੰਨਾ ਪ੍ਰੇਮ ਕਰ ਰਹੇ ਜਿੰਨਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕੋਈ ਹਿਸਾਬ ਕਿਤਾਬ ਨਹੀਂ ਹੈ। ਵਿਸ਼ੇਸ਼ ਰੂਪ ਤੋਂ ਯੂ ਐਸ ਏ ਤੋਂ ਗੋਰਾਮਣੀ ਜੀ ਇੱਥੇ ਆਏ ਨੇ, ਉਹ ਕੀਰਤਨ ਕਰ ਰਹੇ ਨੇ। ਤੁਸੀਂ ਉੱਥੇ ਬੈਠਣ ਦਾ ਜਗ੍ਹਾ ਤੱਕ ਨਹੀਂ ਹੈਗੀ। ਲੋਕ ਇੰਨਾ ਪ੍ਰੇਮ ਕਰਦੇ ਨੇ ਇਸਕੋਨ ਨੂੰ, ਭਗਵਾਨ ਨੂੰ ਇੰਨਾ ਪ੍ਰੇਮ ਕਰਦੇ ਨੇ, ਅੱਜ ਦੇਖਣ ਨੂੰ ਮਿਲ ਰਿਹਾ ਜੀ।
ਕਿੰਨੇ ਸਮੇਂ ਤੋਂ ਤਿਆਰੀਆਂ ਕਰ ਰਹੇ ਸੀ ਇਸ ਖਾਸ ਦਿਨ ਦੀ, ਜਨਮ ਅਸ਼ਟਮੀ ਦੀਆਂ?
ਸਾਹਿਬ, ਪਿਛਲੇ ਤਿੰਨ ਮਹੀਨੇ ਤੋਂ ਪੂਰੀਆਂ ਸਾਡੀਆਂ ਤਿਆਰੀਆਂ ਚੱਲਦੀਆਂ ਪਈਆਂ ਸੀਗੀਆਂ। ਤੁਸੀਂ ਮੰਦਰ ਦੀ ਡੈਕੋਰੇਸ਼ਨ ਦੇਖੋ, ਸਾਰੇ ਇਹਦੇ ਪਹਿਲਾਂ ਪਲਾਨ ਬਣੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਕਲਕੱਤੇ ਤੋਂ ਫੁੱਲ ਆਏ ਨੇ, ਕੁਝ ਵਿਦੇਸ਼ੀ ਫੁੱਲ ਵੀ ਮੰਗਾਏ ਗਏ ਨੇ, ਫੋਰਨ ਤੋਂ ਵੀ ਫੁੱਲ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਐਡੀ ਸੁੰਦਰ ਡੈਕੋਰੇਸ਼ਨ ਹੋਈ ਹੈ, ਪ੍ਰੋਪਰ ਭਗਤਾਂ ਨੂੰ ਕਿਸੇ ਵੀ ਕੋਈ ਧੱਕਾ ਮੁੱਕੀ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਸੁਚਾਰੂ ਰੂਪ ਦੇ ਨਾਲ ਲਾਈਨਾਂ ਲੱਗਦੀਆਂ ਪਈਆਂ, ਦੀ ਪ੍ਰੋਪਰ ਮੈਨੇਜਮੈਂਟ ਕੀਤੀ ਗਈ ਹੈ, ਨਕਸ਼ੇ ਬਣਾਏ ਗਏ ਨੇ, ਤਾਂ ਜਾ ਕੇ ਅਸੀਂ ਅੱਜ ਇਸ ਮੁਸੀਬਤ
ਪ੍ਰਸ਼ਾਸਨ ਦੇ ਵੀ ਅਧਿਕਾਰੀ ਮੈਂ ਦੇਖ ਰਿਹਾ ਮੌਕੇ ਤੇ।
ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਮੌਕੇ ਤੇ ਆਏ ਨੇ, ਈਵਨ ਕਿ ਡੀਸੀ ਮੈਡਮ ਖੁਦ ਹੋ ਕੇ ਤੇ ਦੁਪਹਿਰ ਵੇਲੇ ਹੋ ਕੇ ਗਏ ਨੇ, ਸਾਰੀਆਂ ਪ੍ਰਸਥਿਤੀਆਂ ਦਾ ਮੁਆਇਨਾ ਕਰਕੇ ਗਏ ਨੇ। ਐਡਾ ਸਹਿਯੋਗ ਸਾਨੂੰ ਪ੍ਰਸ਼ਾਸਨ ਵੱਲੋਂ ਮਿਲ ਰਿਹਾ ਨੇ।
ਏਸੀਪੀ ਲੈਵਲ ਦੇ ਆਫੀਸਰ ਰੈਂਕ ਦੇ ਆਫੀਸਰ ਇੱਥੇ ਬੈਠੇ ਨੇ, ਜਿਹੜਾ ਸਾਰਾ ਕੁਝ ਕੰਟਰੋਲ ਕਰਦੇ ਪਏ ਨੇ। ਸਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ ਹੈ।
ਸੋ ਕੀ ਕਹਿਣਾ ਚਾਹੋਗੇ ਇਸ ਵਿਸ਼ੇਸ਼ ਮੌਕੇ ਤੇ Ludhiana ਵਾਸੀ?
ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਮੈਂ ਇਹੀ ਚਾਹਾਂਗਾ ਕਿ Ludhiana ਵਾਸੀ ਇੱਦਾਂ ਹੀ ਆਪਣਾ ਆਸ਼ੀਰਵਾਦ ਦੇਣ, ਆਪਣਾ ਪ੍ਰੇਮ ਇਸ ਮੰਦਿਰ ਦੇ ਨਾਲ ਬਣਾਈ ਰੱਖਣ ਔਰ ਰਾਧਾ ਗੋਪੀਨਾਥ ਜੀ ਸਾਰਿਆਂ ਨੂੰ ਲੱਖ ਲੱਖ ਆਸ਼ੀਰਵਾਦ ਦੇਣ। ਹਰੇ ਕ੍ਰਿਸ਼ਨਾ।
ਹਰੇ ਦੇਖ ਰਹੇ Ludhiana ਸ਼ਹਿਰ।
Ludhiana शहर में बहुत उत्साह है और लोग बहुत धूमधाम से आज जन्माष्टमी का पर्व मना रहे हैं। गौरामणि जी भी आए हुए हैं, बाहर से आए हुए हैं और भी बहुत दूर दूर से लोग आए हुए हैं और हम भी यहाँ आते रहते हैं कृष्ण जी के दर्शन करने के लिए और आज जन्माष्टमी मना के बहुत अच्छा लग रहा है यहाँ पे।
ਠੀਕ ਹੈ, ਹਾਂਜੀ।
Thank you.
ਕਿੰਨਾ ਕਿੰਨਾ ਉਤਸ਼ਾਹ ਦੇਖ ਰਹੇ ਹੋ ਭਾਜੀ Iskcon Temple ਤੇ?
ਬਹੁਤ ਵਧੀਆ ਜੀ, ਇੱਥੇ ਇਸਕੌਨ ਆ ਜਾ।
ਹਾਂ, ਦੁਬਾਰਾ ਬੋਲੋ। ਹਾਂਜੀ, ਮੇਰਾ ਆਪਣਾ ਕੀ ਨਾਮ ਤੁਹਾਡਾ?
ਇਕਬਾਲ ਸਿੰਘ ਖੁਰਾਣਾ।
ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਅੱਜ?
ਬਹੁਤ ਵਧੀਆ ਜੀ, ਆਏ ਹਾਂ ਅਸੀਂ ਇਸਕੌਨ ਮੰਦਿਰ, ਹਰ ਸਾਲ ਆਏ ਹਾਂ। ਬਹੁਤ ਵਧੀਆ ਇੰਤਜ਼ਾਮ ਹੈ ਇਹਨਾਂ ਦਾ ਤੇ ਬਹੁਤ ਵਧੀਆ ਇੱਥੇ ਮਤਲਬ ਕਿ ਸਜਾਇਆ ਇਹਨਾਂ ਨੇ, ਸਜਾਵਟ ਬਹੁਤ ਵਧਾਈ ਹੈ, ਡੀਜੇ ਬਹੁਤ ਵਧੀਆ ਵਧਾਇਆ ਹੈ। ਸਾਰੀ ਜਗ੍ਹਾ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਮਨਾਉਣਾ ਚਾਹੀਦਾ ਹੈ। ਜਿਹੜੀ ਵੀ ਸਾਰੀ ਪੂਰੀ ਦੁਨੀਆ, ਪੂਰੇ ਵਰਲਡ 'ਚ ਮਨਾਉਂਦਾ, ਇੱਦਾਂ ਹੀ ਆਉਂਦਾ ਰਹੇ ਤੇ ਸਾਰੇ ਮਨਾਉਂਦੇ ਰਹੀਏ ਸ਼੍ਰੀ ਕ੍ਰਿਸ਼ਨ ਭਗਵਾਨ ਦਾ। ਰਾਧੇ ਰਾਧੇ।
ਕਿੰਨਾ ਉਤਸ਼ਾਹ ਦੇਖ ਰਹੇ ਹੋ Ludhiana?
बहुत ज़्यादा sir. Hare Krishna Hare Krishna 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 Hare Hare, Hare Ram Hare Ram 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 Hare Hare. Hare Krishna all of you.
ਸਹੀ, ਅੱਜ ਤੁਸੀਂ ਜਨਮ ਅਸ਼ਟਮੀ ਸੈਲੀਬ੍ਰੇਟ ਕਰ ਰਹੇ ਹੋ,
ਬਹੁਤ ਅੱਛਾ ਲੱਗ ਰਿਹਾ ਜਨਮ ਸੈਲੀਬ੍ਰੇਟ ਕਰਕੇ ਔਰ ਇੱਥੇ ਦੀ ਤੇ ਰੌਣਕ ਹੀ ਅਲੱਗ ਹੈ। ਇੱਥੇ ਦਾ ਤੇ ਬਹੁਤ ਮਜ਼ਾ ਹੈ, ਲੱਗਦਾ ਜਿੱਦਾਂ ਸਾਕਸ਼ਾਤ ਕ੍ਰਿਸ਼ਨ ਬੈਠੇ ਹੈ ਔਰ ਆਪਾਂ ਸਾਡੀ ਸੇਵਾ ਵੀ ਹੁੰਦੀ ਹੈ ਇੱਥੇ ਰੋਜ਼ ਹਾਰ ਸੇਵਾ ਔਰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਭਗਵਾਨ ਆਪਣੀ ਕਿਰਪਾ ਬਣਾਏ ਰੱਖਣ। ਹਰੇ ਕ੍ਰਿਸ਼ਨਾ।
ਹਾਂਜੀ ਹਾਂਜੀ, ਹਰੇ ਕ੍ਰਿਸ਼ਨਾ ਜੀ।
हरे कृष्णा।
ਕਿੰਨਾ ਉਤਸ਼ਾਹ ਦੇਖ ਰਹੇ Ludhiana ਵਾਸੀ ਅੱਜ ਜਨਮ ਅਸ਼ਟਮੀ?
बहुत ज़्यादा। ये ठाकुर जी की कृपा है हमारे ऊपर कि हमारे बीच में इतना सुंदर मंदिर है। और मैं सबसे निवेदन करती हूँ, जो भी रह गया हो प्लीज़ आप सब एक बार यहाँ आके ज़रूर दर्शन करो। आज का दिन बहुत पवित्र है और इसको बिल्कुल हम कभी नहीं भूल सकते कि हमारे बीच में स्वयं ठाकुर जी का मंदिर है पास में।
ਗੌਰਮਣੀ ਜੀ ਵੀ ਆਏ ਨੇ, ਪ੍ਰੋਗਰਾਮ ਚੱਲ ਰਿਹਾ, ਕੀ ਕਹਿਣਾ ਚਾਹੋਗੇ?
बहुत सुंदर, गौरमणि बहुत सुंदर कीर्तन करती हैं और उनके कीर्तन में साक्षात ऐसा लगता है स्वयं प्रभु आ जाते हैं हमारे बीच में। बहुत उमंग और उल्लास है। धन्यवाद। हरे कृष्णा।
हरे कृष्णा जी, हरे कृष्णा। कैसा देख रहे हैं कि कितना उत्साह देखा है Ludhiana वासियों ने?
बहुत अच्छा लग रहा है, बहुत अच्छा डेकोरेशन हुआ है। माता के मंदिर में आए हैं, कृष्णा जी के मंदिर में आए हैं।
गौरमणि जी भी आए हैं, कैसा लग रहा है?
बहुत अच्छा लग रहा है देखने में, बहुत खूबसूरत सजाया है इन लोगों ने, बहुत मेहनत लगने लगेगी।
ਹਰੇ ਕ੍ਰਿਸ਼ਨਾ।
ਕਿੰਨਾ ਉਤਸ਼ਾਹ ਦੇਖ ਰਹੇ Ludhiana ਵਾਸੀ ਜਨਮ ਅਸ਼ਟਮੀ ਮੌਕੇ ਤੇ?
ਬਹੁਤ ਜ਼ਿਆਦਾ ਉਤ- ਉਤਸ਼ਾਹ ਹੈਗਾ। ਹਾਂ, ਬਹੁਤ ਅੱਛਾ ਲੱਗ ਰਿਹਾ ਹੈ। ਹਾਂਜੀ, ਜਨਮ ਅਸ਼ਟਮੀ ਤੇ ਆ ਕੇ ਇਸਕੌਨ ਮੰਦਿਰ 'ਚ।
ਕੀ ਖਾਸ ਨਜ਼ਰ ਆ ਰਿਹਾ ਇਸ Iskcon Temple?
ਬਹੁਤ ਜ਼ਿਆਦਾ ਭਗਵਾਨ ਸਜਾਵਟ ਬਹੁਤ ਅੱਛੀ ਕੀਤੀ ਹੋਈ ਹੈ ਔਰ ਬਹੁਤ ਉਹਨਾਂ ਦਾ ਰੰਗ ਰੂਪ ਬਹੁਤ ਅੱਛੀ ਤਰ੍ਹਾਂ ਖਿਲਿਆ ਹੋਇਆ ਹੈ ਔਰ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ।
ਗੌਰਮਣੀ ਜੀ ਵੀ ਆਏ ਹੋਏ ਬਾਹਰ।
ਗੌਰਾਮਣੀ ਜੀ ਵੀ ਆਏ ਹੋਏ ਆ, ਹਾਂ, ਉਹਨਾਂ ਦਾ ਭਜਨ ਬਹੁਤ ਅੱਛੇ ਹੁੰਦੇ ਆ। ਰਾਧੇ ਰਾਧੇ।
ਤੁਹਾਡੇ ਹਿਸਾਬ ਨਾਲ ਕਿੰਨਾ ਦਿਖ ਰਿਹਾ ਨਾ, ਬਹੁਤ ਜ਼ਿਆਦਾ ਹੈਗਾ ਉਤਸ਼ਾਹ। ਹਾਂਜੀ, ਸਾਨੂੰ ਵੀ, ਅਸੀਂ ਵੀ ਆਏ ਹਾਂ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਗੌਰਾਮਣੀ ਜੀ ਵੀ ਬਾਹਰ ਆਏ ਹੋਏ ਨੇ, ਕਿੱਦਾਂ ਲੱਗ ਰਿਹਾ ਇਹਨਾਂ ਦੇ ਭਜਨ?
ਅੱਛੀ ਠੀਕ ਹੈ। ਹਾਂਜੀ, ਵਧੀਆ ਲੱਗ ਰਿਹਾ। ਉਹ ਨਾਲ ਨਾਲ
ਬਹੁਤ ਵਧੀਆ ਹੈ, ਬਹੁਤ ਵਧੀਆ ਹੈ, ਐਕਸਪੀਰੀਅੰਸ ਨਹੀਂ ਹੈ।
ਆਉਂਦੇ ਰਹਿੰਦੇ ਆ। ਮੰਮਾ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ। ਹਾਂਜੀ ਹਾਂਜੀ।
ਹਾਂ ਹਾਂਜੀ, ਹਰੇ ਕ੍ਰਿਸ਼ਨਾ ਜੀ, ਕਿੰਨਾ ਉਤਸ਼ਾਹ ਦੇਖ ਰਹੇ ਹੋ Ludhiana 'ਚ?
सॉरी, हरे कृष्णा। बहुत ज़्यादा। आप सब देखिए कितना कितनी लाइटनिंग है, कितना सब कुछ है, क्या गौरामणि की आवाज़ चल रही है, कितना आनंद आ रहा है। भक्तों का रश चलता ही जा रहा है, कोई रुकने को तैयार ही नहीं है, स्टॉपेज ही नहीं है कहीं पे। तो हरे कृष्णा हरे कृष्णा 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 हरे हरे, हरे राम हरे राम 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 हरे हरे।
ਜੀ, ਇੱਥੇ ਬਹੁਤ ਹੀ ਵਧੀਆ ਜਿਹੜੇ ਹੈਗੇ ਆ ਅ, ਬੰਦੋਬਸਤ ਜਿਹੜੇ ਮੰਦਿਰ ਦੇ ਪ੍ਰਬੰਧਕ ਹੈ ਉਹਨਾਂ ਨੇ ਕੀਤੇ ਹੋਏ ਆ ਤੇ ਪੁਲਿਸ ਵੱਲੋਂ ਵੀ ਅ, ਪੂਰੀ ਫੋਰਸ ਇੱਥੇ ਸਾਡੀ ਵੀ ਡਿਪਲੋਇਡ ਹੈ ਤੇ ਬੜੀ ਖੁਸ਼ੀ ਦਾ ਮਾਹੌਲ ਹੈ ਇੱਥੇ। ਭਗਤ ਬੜੇ ਦੂਰ ਦੂਰ ਇੱਥੋਂ ਆਏ ਨੇ ਤੇ ਮੇਰੀ ਸਾਰਿਆਂ ਨੂੰ ਅਪੀਲ ਹੈ, ਇਸ ਤਰੀਕੇ ਨਾਲ ਹੀ ਬੜੇ ਸ਼ਾਂਤੀਪ੍ਰਿਯ ਤਰੀਕੇ ਨਾਲ ਤਿਉਹਾਰ ਮਨਾ ਕੇ ਤੇ ਅ, ਪ੍ਰਭੂ ਤੋਂ ਤੁਸੀਂ ਆਸ਼ੀਰਵਾਦ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੇ ਦਿਓ ਇਜਾਜ਼ਤ। ਹਰੇ ਕ੍ਰਿਸ਼ਨਾ।